ਸਾਰੀ ਦੁਨੀਆ ਨੂੰ ਇੱਕ ਉਪਦੇਸ਼ ਦਿੰਦਾ ਹੋਵੇ, ਇਹਦੋਂ ਵੱਡਾ ਨਾਰਾ ਵੀ ਹੋ ਸਕਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਉਹ ਸਰਬੱਤ ਦੇ ਭਲੇ ਦਾ ਪ੍ਰਚਾਰ ਕਰਨ ਵਾਲੀ ਟਕਸਾਲ ਦੇ ਬੰਦੇ ਗ੍ਰਿਫਤਾਰ ਹੋ ਜਾਣ, ਤੇ ਜੇ ਸਿੱਖ ਆਖਣ ਤੇ ਉਹਨਾਂ ਨੂੰ ਛੱਡ ਦਿਓ, ਤੇ ਫਿਰ ਸਿੱਖ ਵੱਖ ਹੋਣਾ ਚਾਹੁੰਦੇ ਆ ਜੀ, ਇਹ ਅੱਡ ਹੋਣਾ ਚਾਹੁੰਦੇ। ਅਕਾਲੀ ਦਲ ਨੇ ਮੀਟਿੰਗ ਸੱਦ ਕੇ ਅੰਮ੍ਰਿਤਸਰ ਸਾਹਿਬ ਦੋ ਦਿਨ ਦੀ ਮੀਟਿੰਗ ਪਿੱਛੋਂ ਫੈਸਲਾ ਦਿੱਤਾ, ਧਰਮ ਯੁੱਧ ਦਾ ਮੋਰਚਾ ਚੱਲੇਗਾ ਔਰ ਸੰਤ ਬਾਬਾ ਜਰਨੈਲ ਸਿੰਘ ਨੂੰ ਰਿਹਾ ਨਹੀਂ ਕੀਤਾ ਜਾਂਦਾ, ਅਨੰਦਪੁਰ ਦਾ ਮਤਾ ਸਰਕਾਰ ਨਹੀਂ ਮੰਗਦੀ ਮੰਨਦੀ, ਓਨਾ ਚਿਰ ਮੋਰਚਾ ਚੱਲਦਾ ਰਹੇਗਾ। ਮੋਰਚਾ ਚੱਲ ਰਿਹਾ ਸੀ, ਜਿਹੜੇ ਅਫਸਰ ਵਾਧਾ ਕਰਦੇ ਸੀ, ਜਿਹਨੂੰ ਗੁੱਸਾ ਆਉਂਦਾ ਸੀ, ਖੋਰਿਆ ਕਿਹਨੂੰ ਗੁੱਸਾ ਆਉਂਦਾ ਸੀ, ਸਾਨੂੰ ਕੀ ਪਤਾ ਵੀ ਕਿਹਨੂੰ ਗੁੱਸਾ ਆਉਂਦਾ ਸੀ। ਜਿਹਨੂੰ ਗੁੱਸਾ ਆਇਆ ਉਹਨੇ ਉਹ ਅਫਸਰ ਮਾਰਤਾ ਜਦ ਸਿੱਖੀ ਦੀ ਬੇਅਦਬੀ ਕੀਤੀ। ਯਾਰ ਉਹ ਅਫਸਰ, ਉਹ ਡਿਪਟੀ ਜਿਹੜਾ ਨਿਹੰਗ ਸਿੰਘ ਦੀ ਦਾੜ੍ਹੀ 'ਚ ਪਿਸ਼ਾਬ ਪਾਵੇ, ਕੀ ਨਾਂ ਸੀ ਉਹਦਾ? ਬਿੱਛੂ ਰਾਮ। ਆਖੇ ਲਿਆਓ ਤੇਰਾ ਕਲਗੀਆਂ ਵਾਲਾ ਕਿੱਥੇ ਹੈ? ਤੇ ਜੇ ਉਹਨੂੰ ਕਿਤੇ ਗੋਲੀ ਮਾਰਤੀ ਤੇ ਕੀ ਪਾਪ ਕੀਤਾ? ਜੇ ਸਿੱਖੀ ਦੀ ਬੇਅਦਬੀ ਕਰਨ ਵਾਲਾ ਇੱਥੇ ਕੋਈ ਬੰਦਾ ਆਵੇ, ਗੁਰਦੁਆਰੇ ਦੀ ਬੇਅਦਬੀ ਕਰੇ, ਤੇ ਜੇ ਕੋਈ ਇੱਥੇ ਹੋਵੇ ਗੁਰਦੁਆਰੇ ਨੂੰ ਮੰਨਣ ਵਾਲਾ ਤੇ ਆਖੇ ਨਹੀਂ ਕੋਈ ਗੱਲ ਨਹੀਂ ਜੀ ਭਾਊ ਕਰੀ ਜਾ, ਫਿਰ ਉਹ ਕਾਹਦਾ ਬੰਦਾ ਹੋਇਆ, ਕਾਹਦਾ ਸੇਵਾਦਾਰ ਹੋਇਆ ਜੇ ਉਹ ਹਟਾਵੇ ਨਾ? ਤੇ ਉਹ ਗੁੱਸਾ ਆਇਆ ਜਿਹਨੂੰ ਉਹਨੇ ਗੱਡੀ ਚੜ੍ਹਾਤਾ। ਇਹਦਾ ਹੋਰ ਕਈ ਗੁਰਬਚਨੇ ਵਰਗੇ ਜਿਹੜੇ ਆਂਦੇ ਸੀ ਗੁਰੂ ਗ੍ਰੰਥ ਆ ਕਾਰ ਸੇਵਾ ਨੂੰ ਉਹ ਬੇਕਾਰ ਸੇਵਾ ਆਖੇ, ਆਖੇ ਬੇਕਾਰ ਲੋਕ ਨੇ ਜਿਹੜੇ ਟੋਕਰੀਆਂ ਚੁੱਕੀ ਫਿਰਦੇ, ਤੇ ਆਪਣੀ ਘਰ ਦੀ ਦੇ ਸਿਰ ਤੇ ਰੱਖ ਕੇ ਨਾ ਸ਼ਿਕਰਾ ਜਿਹਾ ਤੇ ਫੋਟੋ ਲਵਾਈ, ਆਂਦਾ ਵੀ ਸਿੱਖਾਂ ਦੇ ਗੁਰੂ ਬਾਜ ਰੱਖਦੇ ਸੀ, ਵੀ ਮੇਰੀ ਘਰ ਵਾਲੀ ਦੇ ਸਿਰ ਤੇ ਬਾਜ ਬੈਠਾ ਮੈਂ ਬਾਜਾਂ ਵਾਲਾ। ਮੈਂ ਆਖਿਆ ਰੱਬਣੀ ਦੇ ਘਰ ਵਾਲਾ, ਰੱਬਣੀ ਦੇ ਬੜੀ ਸੱਤਿਆ ਰੱਬਣੀ ਚ। ਮੈਂ ਕਿਹਾ ਇਹੋ ਜਿਹੀਆਂ ਪੰਜ ਸੱਤ ਰੱਬਣੀਆਂ ਪਾਕਿਸਤਾਨ ਦੇ ਬਾਰਡਰ ਤੇ ਖਲਿਆਰੋ, ਪਾਕਿਸਤਾਨ ਨੂੰ ਮੂੰਹ ਕਰਕੇ ਅਗਲੇ ਦਬਕਾ ਮਾਰਨ ਦੇ ਵੇਖ ਕਿੱਦਾਂ ਭਾਈ ਦੀ ਕੋਈ ਘਾਟਾ ਨਹੀਂ। ਚਾਹੁੰਦੇ ਨਾ ਜੇ ਗੁਰਬਚਨੇ ਨੂੰ ਕਿਸੇ ਨੇ ਮਾਰ ਦਿੱਤਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕਰਦਾ ਸੀ, ਆਂਦਾ ਸੀ ਕਿਤਾਬ ਆ ਇੱਕ, ਫਿਰ ਕੀ ਕਹਿ ਰਿਹਾ ਜੀ? ਧਰਮ ਯੁੱਧ ਦਾ ਮੋਰਚਾ ਜੋਰਾਂ ਤੇ ਸੀ। ਭਾਈ ਅੱਜ ਉਹ ਗੱਲ ਹੱਥ ਨਹੀਂ ਆਉਂਦੀ ਭਰਾਵੋ, ਤੁਹਾਨੂੰ ਸਾਰਿਆਂ ਨੂੰ ਨਹੀਂ ਪਤਾ ਹੋਵੇਗਾ। ਬਾਬੇ ਜਰਨੈਲ ਸਿੰਘ ਨੇ ਆਖਿਆ ਸੀ ਜਦੋਂ ਮੋਰਚਾ ਚੌਥੇ ਦਿਨ ਤੇ ਆਇਆ, ਜਦੋਂ ਵਾਗਡੋਰ ਸੰਭਾਲੀ ਨਾ ਅਕਾਲੀ ਦਲ ਨੇ, ਬਾਬੇ ਜਰਨੈਲ ਸਿੰਘ ਨੇ ਆਖਿਆ ਵੀ ਪੰਜਾਹ ਹਜ਼ਾਰ ਦਾ ਜਥਾ ਮੈਂ ਲੈ ਜਾਣਾ ਪਹਿਲੇ ਦਿਨ, ਪੰਜਾਹ ਹਜ਼ਾਰ ਬੰਦੇ, ਤੇ ਮਗਰੋਂ ਤੁਸੀਂ ਪੰਜ ਪੰਜ ਹਜ਼ਾਰ ਦੇ ਭੇਜੀ ਜਾਓ, ਤੇ ਜਿੰਨਾ ਚਿਰ ਸਰਕਾਰ ਮੰਨੇ ਨਾ ਅਨੰਦਪੁਰ ਦਾ ਮਤਾ, ਓਨਾ ਚਿਰ ਬੰਦੇ ਜੇਲ੍ਹ ਚੋਂ ਨਾ ਆਉਣ। ਜਿੱਦਣ ਬੀਬੀ ਰਾਣੀ ਨੇ ਆਖਿਆ ਨਾ ਮੈਂ ਸਿੱਖ ਰਿਹਾ ਕਰਦੀ ਹਾਂ ਸਾਰੇ, ਸੰਤਾਂ ਉਦਣ ਵੀ ਆਖਿਆ ਓਏ ਧੋਖਾ ਹੋ ਜਾਣਾ ਜੀ, ਬੰਦੇ ਜੇਲ੍ਹਾਂ ਚੋਂ ਨਾ ਬਾਹਰ ਆਉਣ ਦਿਓ, ਸਰਕਾਰ ਡੋਲ ਗਈ ਹੈ। ਜਦੋਂ ਜੇਲ੍ਹਾਂ ਖਾਲੀ ਹੋ ਗਈਆਂ ਫਿਰ ਬੀਬੀ ਦਾ ਹੌਸਲਾ ਵਧ ਗਿਆ। ਧਰਮ ਯੁੱਧ ਦਾ ਮੋਰਚਾ ਬਹੁਤ ਤਗੜੀ ਚੀਜ਼ ਸੀ, ਇਹ ਚੱਲ ਰਿਹਾ ਸੀ। ਹਿੰਦੁਸਤਾਨ ਦੀ ਧਰਤੀ 'ਚ ਸਰਕਾਰ ਦੇ ਪਿੱਠੂ ਰੋਜ਼ ਕੋਈ ਨਾ ਕੋਈ ਰਿੜ੍ਹ ਰਿਹਾ ਸੀ ਤੇ ਰੇੜਨ ਵਾਲੇ ਫੜੇ ਨਹੀਂ ਸੀ ਜਾਂਦੇ। ਕੋਈ ਅਖਬਾਰ ਆਂਦੀ ਸੀ ਜੀ ਉੱਤੋਂ ਉਤਰੇ ਬੰਦੇ, ਉੱਤੋਂ ਹੀ ਉਹ ਬੰਦਾ ਮਾਰ ਕੇ ਤਾਂ ਹੀ ਚੜ੍ਹ ਗਏ।
ਪਤਾ ਨਹੀਂ ਕਿੱਧਰ ਗਏ। ਕੋਈ ਆਂਦਾ ਸੀ ਗਨਮੈਨ ਪਈ ਜੀ ਉਹ ਆਏ ਤੇ ਇਧਰੋਂ ਸੀ, ਜਦੋਂ ਗਏ ਉਦੋਂ ਨਹੀਂ ਮੈਨੂੰ ਦਿਸੇ ਵੀ ਕਿੱਧਰੋਂ ਆਏ, ਖਰਾ ਫਰਿਸ਼ਤੇ ਸੀ। ਇੰਦਰਾ ਬੀਬੀ ਨੇ ਦਿੱਲੀ ਦੇ ਤਖਤ ਤੇ ਬਹਿ ਕੇ ਆਖਿਆ ਆਪਣੇ ਰਿਪੋਰਟਰ ਨੂੰ, ਜਾ ਅੰਮ੍ਰਿਤਸਰ ਪਤਾ ਕਰਕੇ ਆ ਮੋਰਚਾ ਚਲਾਉਂਦਾ ਕੌਣ ਹੈ, ਜ਼ਿੰਮੇਵਾਰੀ ਕਿਹਦੀ ਹੈ ਔਰ ਕਿਹੜਾ ਕਿਹੜਾ ਬੰਦਾ ਕਿਹੜੀ ਕਿਹੜੀ ਤਕਰੀਰ ਕਰਦਾ। ਵੇਖੀ ਬਾਬਾ ਕਾਹਨ ਸੋ ਕੀ ਆਂਦਾ, ਬਾਬਾ ਦਇਆ ਸੋ ਕੀ ਆਂਦਾ, ਸੰਤ ਜਰਨੈਲ ਸੋ ਕੀ ਆਂਦਾ, ਭਿੰਡਰਾਂ ਵਾਲਾ ਟੌਹੜਾ ਕੀ ਆਂਦਾ, ਤਲਵੰਡੀ ਕੀ ਆਂਦਾ, ਲੌਂਗੋਵਾਲ ਕੀ ਆਂਦਾ, ਕਿਹੜਾ ਕਿਹੜਾ ਲੀਡਰ ਕੀ ਕੀ ਗੱਲ ਕਰਦਾ, ਸਾਰਿਆਂ ਦੀ ਡਾਇਰੀ ਨੋਟ ਕਰਨੀ। ਪਰ ਕਾਕਾ ਰਹੀਂ ਜਰਾ ਬਚ ਕੇ ਆਂਦੇ, ਜਿਹੜਾ ਭਿੰਡਰਾਂ ਵਾਲਿਆਂ ਦੇ ਕਾਬੂ ਆ ਜੇ ਉਹ ਵਾਪਸ ਨਹੀਂ ਆਉਂਦਾ। ਤੂੰ ਵੀ ਜਰਾ ਬਚ ਕੇ ਰਹੀਂ। ਕੀ ਪੱਕੀ ਕਰਦੀ ਆ ਬੀਬੀ ਉਹਨੂੰ, ਇਉਂ ਬੇਨਤੀ ਕੀਤੀ ਜਾ ਰਹੀ।
ਕੋਲ ਬੁਲਾ ਕੇ ਦੂਤ ਆਪਣਾ ਬੀਬੀ ਪੱਕੀ ਕਰਦੀ, ਜਿੰਨਾ ਚਿਰ ਹੱਲ ਹੋਏ ਨਾ ਮਸਲਾ ਓਨਾ ਚਿਰ ਨਹੀਂ ਸਰਦੀ।
ਉਹ ਭਿੰਡਰਾਂ ਪਕੜ ਲਵੇ ਨਾ ਭੇਸ ਬਦਲ ਕੇ ਜਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।
ਕੋਲ ਬੁਲਾ ਕੇ ਦੂਤ ਆਪਣਾ ਬੀਬੀ ਪੱਕੀ ਕਰਦੀ, ਜਿੰਨਾ ਚਿਰ ਹੱਲ ਹੋਏ ਨਾ ਮਸਲਾ ਓਨਾ ਚਿਰ ਨਹੀਂ ਸਰਦੀ।
ਉਹ ਭਿੰਡਰਾਂ ਪਕੜ ਲਵੇ ਨਾ ਭੇਸ ਬਦਲ ਕੇ ਜਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।
ਸੁਣਿਆ ਕਿ ਉਹਦੇ ਕੋਲ ਰਹਿੰਦੇ ਬੰਦੇ ਮਾਰੂ ਬੰਦੇ, ਸੁਣਿਆ ਕਿ ਉਹਦੇ ਕੋਲ ਰਹਿੰਦੇ ਬੰਦੇ ਮਾਰੂ ਬੰਦੇ, ਸਾਡੇ ਬੰਦੇ ਮਾਰ ਮਾਰ ਕੇ ਜੋਗ ਲਾਉਂਦਾ ਚੰਦੇ।
ਉਹ ਬੰਦਾ ਬੰਦੇ ਮਾਰ ਲਿਆ ਨੀ, ਉਹ ਫੋਟੋ ਖਿੱਚ ਲਿਆਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।
ਉਹਦੇ ਕੌਣ ਤੇ ਕੌਣ ਹੈ ਜਾਂਦਾ ਉਸ ਦੇ ਨੇੜੇ ਤੇੜੇ, ਉਹਨੂੰ ਮਨੀਸ਼ ਦੇਣ ਵਾਸਤੇ ਕੌਣ ਮਾਰਦਾ ਗੇੜੇ।
ਓਏ ਅੱਤਵਾਦੀ ਕੋਈ ਘੇਰ ਲਵੇ ਆਪਣਾ ਆਪ ਬਚਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।
ਚੋਰਾ ਕਰਕੇ ਕੌਣ ਹੈ ਰਹਿੰਦਾ ਉਸ ਦੇ ਲਾਗੇ ਚਾਗੇ, ਮੈਂ ਸੁਣਿਆ ਕਿ ਉਸ ਟੋਲਾ ਜਾਂਦਾ ਬਾਰਡਰ ਲਾਗੇ।
ਉਹ ਰੁਤਬਾ ਸਭ ਦਾ ਤੁਰਤ ਵਧਾ ਲੂ, ਸਹੀ ਰਿਪੋਰਟ ਲਿਖਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।
ਗਨ ਮਸ਼ੀਨਾਂ ਮਾਰਨ ਗੰਨਾ ਸੁਣਿਆ ਉਸ ਕੋਲ ਆਈਆਂ, ਗਨ ਮਸ਼ੀਨਾਂ ਮਾਰਨ ਗੰਨਾ ਸੁਣਿਆ ਉਸ ਕੋਲ ਆਈਆਂ, ਟੈਂਕ ਤੋੜ ਗਰਨੇਡਾਂ ਦੀਆਂ ਵੀ ਦਿੰਦਾ ਫਿਰਦਾ ਸਾਈਆਂ।
ਉਹ ਜਿਹੜਾ ਬੰਦ ਸਾਧ ਨਹੀਂ ਕਰਦੇ ਉਹ ਬੰਦਾ ਲਿਖਵਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।
ਸੁਣਿਆ ਉਹਨਾਂ ਅਕਾਲ ਤਖਤ ਤੇ ਬੀੜੀਆਂ ਗਨ ਮਸ਼ੀਨਾਂ, ਸੁਣਿਆ ਕਹਿੰਦਾ ਮੈਂ ਸੈਂਟਰ ਦੀਆਂ ਨਹੀਂ ਮੰਨਣੀਆਂ ਇੰਨਾ।
ਉਹ ਕਿੱਥੋਂ ਕਿੱਥੋਂ ਗੋਲੀ ਲੱਗੂ ਨਕਸ਼ਾ ਖਿੱਚ ਵਿਖਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।
ਦੇਖੋ ਝੂਠੀ ਗੱਲ ਨਹੀਂ ਕਰਨੀ ਸੱਚ ਲਿਖਾਉਣਾ ਆ ਕੇ, ਜਿਹੜਾ ਅਸਲਾ ਅੱਖੀਂ ਵੇਖੋ ਬਤਲਾਉਣਾ ਆ ਕੇ।
ਝੂਠੀ ਬਾਤ ਉਕੀਲੀ ਪੈਣੀ, ਉਹ ਦੇਵੀ ਦੀ ਸੌ ਖਾਵੋ। ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।
ਹਦਾਇਤਾਂ ਦੂਤ ਤੁਰ ਪਿਆ ਅੰਮ੍ਰਿਤਸਰ ਦੇ ਵੱਲੇ, ਲੈ ਹਦਾਇਤਾਂ ਦੂਤ ਤੁਰ ਪਿਆ ਅੰਮ੍ਰਿਤਸਰ ਦੇ ਵੱਲੇ। ਹੇ ਭਗਵਾਨ ਮੈਂ ਜੂੰਦਾ ਮਰਦਾ ਆਖੇ ਹਰ ਇੱਕ ਗੱਲੇ।
ਜੋਗੀ ਫਰਜ਼ ਬੰਦੇ ਦਾ ਬਣਦਾ, ਕਾਈ ਕਲਮੇ ਖਾਵੋ। ਅੰਮ੍ਰਿਤਸਰ ਦੀ ਸੱਚ ਕਹਾਣੀ ਮੁਲਕਾਂ ਬਤਾਵੋ।